ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇਸੇ ਲਈ ਮੈਂ ਇੱਕ ਨੈਕਸਟ ਪਾਰਟ ਉਹਦਾ ਬਣਾਉਣ ਲੱਗਾ, ਭੋਗਪੁਰ ਦਾ ਜੀਟੀ ਰੋਡ। ਤੇ ਕਿਸੇ ਮੇਰੇ ਵੀਰ ਭਰਾ ਨੇ ਕਿਹਾ ਸੀ ਵੀ ਭਾਜੀ ਤੁਸੀਂ ਸਰਵਿਸ ਲਾਈਨ ਜ਼ਰੂਰ ਦਿਖਾਇਓ। ਕਹਿਣ ਨੂੰ ਇਹ ਸਰਵਿਸ ਲਾਈਨ ਹੈ ਤੇ ਪਰ ਸਰਵਿਸ ਕਿਹੜੀ ਕਿਹੜੀ ਚੀਜ਼ ਦੀ ਪ੍ਰੋਵਾਈਡ ਹੁੰਦੀ ਆ, ਤਾਂ ਇੱਥੇ ਪੈਦਲ ਚੱਲਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਆ। ਮੈਨੂੰ ਲੱਗਦਾ ਇਹਨਾਂ ਨੇ ਜਿਹੜੀ ਸਰਵਿਸ ਲਾਈਨ ਖਰੀਦ ਲਈ ਹੋਈ ਆ। ਜੇ ਇਹਨਾਂ ਨੂੰ ਕੁਝ ਕਹਿ ਦੋ ਸਾਈਡ ਤੇ ਹੋ ਜਾਓ ਤਾਂ ਫੇਰ ਇਹ ਲੜਨ ਪੈ ਜਾਂਦੇ ਆ ਨਾ।
ਇੱਕ ਥੋੜੇ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਭੋਗਪੁਰ ਦੀ ਜੀਟੀ ਰੋਡ ਦੇ ਜਾਮ ਦੀ, ਤੇ ਬਹੁਤ ਲੋਕਾਂ ਨੇ ਪਸੰਦ ਕੀਤੀ। ਉਹਦੇ ਵਿੱਚ ਇੱਕ ਕਮੈਂਟ ਆਇਆ ਸੀਗਾ ਵੀ ਭਾਜੀ ਤੁਸੀਂ ਨਾ ਇੱਕ ਸਰਵਿਸ ਲਾਈਨ ਵਾਲੇ ਵੀ ਵੀਡੀਓ ਪਾਇਓ, ਤੇ ਕੋਸ਼ਿਸ਼ ਕਰ ਰਹੇ ਆ ਵੀ ਜਿਹੜਾ ਭੋਗਪੁਰ ਦਾ ਸਰਵਿਸ ਲਾਈਨ ਆ ਨਾ, ਮੈਨੂੰ ਲੱਗਦਾ ਵੀ ਇਹ ਸਰਵਿਸ ਲਾਈਨ ਦਾ ਮਤਲਬ ਕੀ ਹੁੰਦਾ ਵੀ ਜਿਹੜੇ ਜੀਟੀ ਰੋਡ ਮੇਨ ਹੁੰਦਾ, ਉਹਦੇ ਵਿੱਚ ਜਿਹੜੇ ਲੌਂਗ ਰੂਟ ਵਾਲੇ ਆਉਂਦੇ ਜਾਂਦੇ, ਲੈਫਟ ਰਾਈਟ ਨਾ ਗੱਡੀਆਂ ਆਪਣੀਆਂ ਬਾਈਕ ਦੇ ਨਾਲ ਨਿਕਲਦੇ ਆ, ਜਾਂਦੇ ਆਉਂਦੇ ਆ। ਪਰ ਜਿਹੜੀ ਸਰਵਿਸ ਲਾਈਨ ਹੁੰਦੀ ਆ, ਸਰਵਿਸ ਲਾਈਨ ਦੇ ਉੱਤੇ ਗੱਡੀ ਦੇ ਵਿੱਚ ਆ ਜਾ ਸਕਦੇ ਆ, ਆਪਾਂ ਨੂੰ ਜੀਟੀ ਰੋਡ ਤੇ ਚੜ੍ਹਨ ਦੀ ਲੋੜ ਨਹੀਂ ਹੁੰਦੀ। ਪਰ ਭੋਗਪੁਰ ਦਾ ਜਿਹੜਾ ਸਰਵਿਸ ਲਾਈਨ ਆ, ਜਿਹੜਾ ਭੋਗਪੁਰ ਦੀ ਸਰਵਿਸ ਲਾਈਨ ਦੇ ਉੱਤੇ ਇਦਾਂ ਦੀ ਕੋਈ ਸਰਵਿਸ ਹੈ ਹੀ ਨਹੀਂ ਹੈਗੀ ਵੀ ਆਪਾਂ ਗੱਡੀ 'ਚ ਜਾਈਏ। ਗੱਡੀ ਤਾਂ ਦੂਰ ਆ, ਵੀ ਉੱਥੇ ਬਾਈਕ ਤੇ ਜਾਣਾ, ਪੈਦਲ ਜਾਣਾ ਵੀ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਕਿਉਂ ਹੁੰਦਾ ਆ? ਕਿਉਂਕਿ ਉਹ ਜਿਹੜੀ ਆ ਸਰਵਿਸ ਉੱਥੇ ਕੋਈ ਹੋਰੇ ਪ੍ਰੋਵਾਈਡ ਹੁੰਦੀ ਆ। ਫਾਸਟ ਫੂਡ ਦੀ ਮੰਡੀ ਲੱਗੀ ਹੋਈ ਆ, ਫਰੂਟਾਂ ਦੀ ਮੰਡੀ ਲੱਗੀ ਹੋਈ ਆ। ਮੰਡੀ ਕਹਾਂਗੇ ਜੇ ਪੰਜ ਛੇ ਛੇ ਸੱਤ ਸੱਤ ਦੁਕਾਨਾਂ ਆ, ਉਹਨਾਂ ਨੇ ਸਾਰਾ ਰੋਡ ਘੇਰਿਆ ਹੋਇਆ ਆ। ਮੈਨੂੰ ਲੱਗਦਾ ਉਹਨਾਂ ਨੇ ਰੋਡ ਮੁੱਲ ਲੈ ਲਿਆ ਤੇ ਇਦਾਂ ਹੋਣੀ ਨਹੀਂ ਚਾਹੀਦੀ। ਦੇਖੋ, ਸ਼ਾਇਦ ਵੀਡੀਓ ਦਾ ਕੋਈ ਅਸਰ ਹੋ ਜਾਵੇ। ਮੈਨੂੰ ਇਹ ਲੱਗਾ ਵੀ ਵੀਡੀਓ ਪਾਉਣੀ ਚਾਹੀਦੀ ਆ। ਮੈਨੂੰ ਨਹੀਂ ਪਤਾ ਹੋਰ ਕਿਸੇ ਨੇ ਪਾਈ ਜਾਂ ਨਹੀਂ ਪਾਈ ਇਸ ਟੌਪਿਕ ਦੇ ਉੱਤੇ, ਮੈਨੂੰ ਲੱਗਾ ਪਾਉਣੀ ਚਾਹੀਦੀ ਆ, ਕਿਉਂਕਿ ਕੋਈ ਵੀ ਟਰੈਵਲਰ ਆ, ਉਹਨੂੰ ਦਿੱਕਤ ਆਉਂਦੀ ਆ। ਐਜ਼ ਏ ਟਰੈਵਲਰ ਹੋਣ ਦੇ ਨਾਤੇ, ਇੱਕ ਯੂਟਿਊਬਰ ਹੋਣ ਦੇ ਨਾਤੇ ਮੈਨੂੰ ਲੱਗਾ ਵੀ ਇਹ ਕੋਈ ਹੁਣ ਜੇ ਆਪਾਂ ਕਿਤੇ ਅਦਰ ਸਿਟੀ 'ਚ ਜਾਂਦੇ ਆ ਨਾ, ਤੇ ਮੈਨੂੰ ਉੱਥੇ ਸਰਵਿਸ ਲਾਈਨ ਇਦਾਂ ਲੱਗੇ ਤਾਂ ਮੈਂ ਉੱਥੇ ਜਾ ਕੇ ਵੀ ਤਾਂ ਕਹੂੰਗਾ ਹੀ। ਹੁਣ ਇੱਥੇ ਤਾਂ ਅਸੀਂ ਲੋਕਲ ਆਪਣੇ ਏਰੀਏ ਬਾਰੇ ਦੱਸ ਰਹੇ ਆ, ਇਹਨੂੰ ਆਪਾਂ ਨੂੰ ਲੱਗਦਾ ਹੈ ਵੀ ਠੀਕ ਹੋਣਾ ਚਾਹੀਦਾ ਇਦਾਂ ਨਾ, ਸਰਵਿਸ ਲਾਈਨ ਸਰਵਿਸ ਲਈ ਹੀ ਵਰਤਣੀ ਚਾਹੀਦੀ ਆ। ਤੇ ਜੇ ਮੰਨ ਲਓ ਜੇ ਕਿੰਨੀਆਂ ਹੀ ਸਾਡੇ ਭੋਗਪੁਰ ਦੇ ਵਿੱਚ ਰੇਹੜੀਆਂ ਵੱਧ ਗਈਆਂ ਆ ਫਰੂਟ ਵਾਲੀਆਂ, ਤਾਂ ਜਿੱਦਾਂ ਇੱਕ ਹੁਸ਼ਿਆਰਪੁਰ ਦੇ ਵਿੱਚ ਇੱਕ ਫੂਡ ਸਟਰੀਟ ਵੱਖਰੀ ਬਣਾਤੀ ਹੈ ਨਾ, ਤਾਂ ਮੈਨੂੰ ਲੱਗਦਾ ਆਪਣੇ ਭੋਗਪੁਰ ਵੀ ਹੁਣ ਕਾਫੀ ਤਰੱਕੀ ਕਰ ਰਿਹਾ ਆ ਵੀ ਕਾਫੀ ਪ੍ਰਵਾਸੀ ਮਜ਼ਦੂਰ ਇੱਥੇ ਆ ਗਏ ਆ। ਚਲੋ ਰੋਟੀ ਰੋਜੀ ਲਈ ਆਉਂਦੇ ਆ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਭਰਾ ਮੇਰਿਓ ਵੀ ਜਿਹੜੇ ਲੋਕਲ ਆ, ਆਉਣ ਜਾਣ ਵਾਲੇ ਡੇਲੀ ਦੇ ਵਿੱਚ ਜਿਹੜੇ ਤੁਹਾਡੇ ਕਸਟਮਰ ਹੀ ਆ, ਤੁਸੀਂ ਉਹਨਾਂ ਨੂੰ ਦਿੱਕਤ ਦੇ ਰਹੇ ਆ, ਫਿਰ ਲੜਦੇ ਵੀ ਆ। ਮੈਂ ਇਹ ਵੀਡੀਓ ਤਾਂ ਪਾਈ ਆ ਸਪੈਸ਼ਲੀ, ਮੈਂ ਉਧਰੋਂ ਗੱਡੀ ਟਰਨ ਲੈਣ ਲੱਗਾ ਸੀ, ਇੱਕ ਪਿਆਜ਼ਾਂ ਵਾਲਾ, ਉਹ ਮੈਨੂੰ ਕਹਿੰਦਾ ਭਾਜੀ ਉੱਤੋਂ ਦੀ ਘੁਮਾ ਕੇ ਲਿਆ, ਜਦ ਕਿ ਉਹਨੂੰ ਸਿਰਫ 1 ਫੁੱਟ ਰੇਹੜੀ ਅੱਗੇ ਨੂੰ ਕਰਨੀ ਪੈਣੀ ਸੀ। ਮੈਂ ਉਹਨਾਂ ਬਹਿਸ ਸਕਦਾ ਸੀ, ਪਰ ਨਹੀਂ, ਮੇਰਾ ਇਹ ਮੁੱਦਾ ਨਹੀਂ ਸੀ। ਉਹ ਇੱਕ ਨਾਲ ਬਹਿਸ ਦਾ ਤੇ ਕੋਈ ਫਾਇਦਾ ਨਹੀਂ ਸੀਗਾ। ਮੇਰਾ ਟੌਪਿਕ ਹੋਰ ਸੀਗਾ ਵੀ ਮੈਂ ਇਹਨੂੰ ਆਪਣੇ ਸੋਸ਼ਲ ਮੀਡੀਆ ਤੇ ਲੈ ਕੇ ਆਵਾਂ, ਆਪਣੇ ਚੈਨਲ ਤੇ ਲੈ ਕੇ ਆਵਾਂ ਤੇ ਲੋਕੀ ਲੋਕਲ ਦੇਖਣਗੇ ਤੇ ਉਹਨਾਂ ਦੇ ਦਿਮਾਗ ਦੇ ਵਿੱਚ ਵਿਜ਼ਨ ਕਿਤੇ ਨਾ ਕਿਤੇ ਕਲੀਅਰ ਹੋਊਗਾ ਵੀ ਭਾਜੀ ਨਹੀਂ, ਇਹ ਮੇਰੀ ਨਹੀਂ ਹੈਗੀ, ਹਰ ਇੱਕ ਦੀ ਸਮੱਸਿਆ ਜਿਹੜੇ ਸਾਡੇ ਲੋਕਲ ਬੰਦੇ ਆ ਨਾ, ਤੇ ਇਹਨੂੰ ਆਪਾਂ ਨੂੰ ਹੱਲ ਕਰਨਾ ਚਾਹੀਦਾ। ਇਹਦੇ ਅੱਜ ਦੇ ਕਲਿੱਪ ਮੈਂ ਛੋਟੇ ਜਿਹੇ ਬਣਾ ਕੇ, ਜਿਹੜਾ ਮੈਂ ਵੀਡੀਓ ਬਣਾ ਕੇ ਆਇਆ, ਉਹ ਇਹਦੇ ਨਾਲ ਮੈਂ ਐਡ ਕਰੂੰਗਾ, ਤੁਸੀਂ ਉਹ ਦੇਖਿਓ। ਅਗਰ ਤੁਹਾਨੂੰ ਅੱਛਾ ਲੱਗਾ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਹਾਂਜੀ, ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਇਸੇ ਲਈ ਮੈਂ ਇੱਕ ਨੈਕਸਟ ਪਾਰਟ ਉਹਦਾ ਬਣਾਉਣ ਲੱਗਾ, ਭੋਗਪੁਰ ਦਾ ਜੀਟੀ ਰੋਡ। ਭੋਗਪੁਰ ਸ਼ਹਿਰ ਦੇ ਵਿੱਚ ਇਹ ਜਾਮ ਡੇਲੀ ਦਾ ਕੰਮ ਆ ਇੱਥੇ। ਤੇ ਕਿਸੇ ਮੇਰੇ ਵੀਰ ਭਰਾ ਨੇ ਕਿਹਾ ਸੀ ਵੀ ਭਾਜੀ ਤੁਸੀਂ ਸਰਵਿਸ ਲਾਈਨ ਜ਼ਰੂਰ ਦਿਖਾਇਓ। ਤੇ ਇਹਦਾ ਜੀਟੀ ਰੋਡ ਦਾ ਹਾਲ ਹੋ ਗਿਆ ਤੇ ਇਹ ਹੈਗੀ ਆ ਸਰਵਿਸ ਲਾਈਨ। ਤੇ ਕਹਿਣ ਨੂੰ ਇਹ ਸਰਵਿਸ ਲਾਈਨ ਤੇ ਪਰ ਸਰਵਿਸ ਕਿਹੜੀ ਕਿਹੜੀ ਚੀਜ਼ ਦੀ ਪ੍ਰੋਵਾਈਡ ਹੁੰਦੀ ਆ? ਫਾਸਟ ਫੂਡ, ਕੁਲਚੇ, ਤੇ ਬਾਕੀ ਤੁਸੀਂ ਆਪੇ ਦੇਖ ਸਕਦੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਸਰਵਿਸ ਪ੍ਰੋਵਾਈਡ ਕਰਾਉਂਦੀ ਆ ਸਰਵਿਸ ਲਾਈਨ। ਤੇ ਆਹ ਲਓ, ਫਰੂਟ ਆ ਗਏ ਆ, ਐਪਲ, ਹਨਾ, ਆਹ ਚੀਜ਼ਾਂ ਸਰਵਿਸ ਲਾਈਨ ਤੇ ਆ ਜੀ ਇਹ। ਤੇ ਕਿਸੇ ਵੇਲੇ ਤਾਂ ਇੱਥੇ ਪੈਦਲ ਚੱਲਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਆ। ਲਓ, ਸੇਲ ਵੀ ਲੱਗ ਗਈ ਆ। ਮੈਨੂੰ ਲੱਗਦਾ ਇਹਨਾਂ ਨੇ ਜਿਹੜੀ ਸਰਵਿਸ ਲਾਈਨ ਖਰੀਦ ਲਈ ਓ ਆ। ਤੇ ਜੇ ਇਹਨਾਂ ਨੂੰ ਕੁਝ ਕਹਿ ਦੋ ਸਾਈਡ ਤੇ ਹੋ ਜਾਓ ਤਾਂ ਫੇਰ ਇਹ ਲੜਨ ਪੈ ਜਾਂਦੇ ਆ ਨਾ। ਬਾਕੀ ਜੇ ਵੀਡੀਓ ਤੁਹਾਨੂੰ ਅੱਛੀ ਲੱਗੀ, ਚੰਗੀ ਲੱਗੀ ਤਾਂ ਹੌਸਲਾ ਅਫਜ਼ਾਈ ਲਈ ਸ਼ੇਅਰ ਜ਼ਰੂਰ ਕਰਿਓ। ਤੇ ਨੈਕਸਟ ਅਸੀਂ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਹੁਣ ਤੁਹਾਨੂੰ ਸਰਵਿਸ ਲਾਈਨ ਸਾਰੀ ਦਿਖਾ ਦੇਣੀ ਆ ਆਦਮਪੁਰ ਚੌਂਕ ਤੱਕ, ਤੇ ਕਿਹੜੇ ਕਿਹੜੇ ਬੰਦੇ ਨੇ ਇੱਥੇ ਪ੍ਰਾਪਰਟੀ ਮੁੱਲ ਲੈ ਲਈ ਆ ਸਰਵਿਸ ਲਾਈਨ ਦੀ ਸੜਕ ਦੇ ਉੱਤੇ। ਇੱਧਰ ਨੂੰ ਤਾਂ ਜੇ ਫੇਰ ਹਾਲਾਤ ਠੀਕ ਆ, ਲੇਕਿਨ ਉਹ ਜਿਹੜਾ ਰੇਲਵੇ ਰੋਡ ਤੋਂ ਪਿਛਲੇ ਪਾਸੇ ਜਲੰਧਰ ਵਾਲੀ ਸਾਈਡ ਆ ਨਾ, ਉਹ ਪਠਾਨਕੋਟ ਵਾਲੀ ਸਾਈਡ ਆ, ਉੱਥੇ ਜ਼ਿਆਦਾ ਕੰਮ ਖਰਾਬ ਆ। ਹੁਣ ਦੇਖ ਹੀ ਲਿਆ ਤੁਸੀਂ ਹਾਲ ਸਰਵਿਸ ਲਾਈਨ ਦਾ, ਭੋਗਪੁਰ ਦੀ ਸਰਵਿਸ ਲਾਈਨ ਆ ਇਹ। ਤੇ ਇਹ ਸੇਲਾਂ ਲਾ ਲਈਆਂ ਆ। ਤੇ ਵੀਡੀਓ ਬਣਾਉਣੀ ਨਹੀਂ ਸੀ ਮੈਂ, ਪਰ ਕਿਸੇ ਵੀਰ ਭਰਾ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਸਰਵਿਸ ਲਾਈਨ ਦੀ ਵੀਡੀਓ ਜ਼ਰੂਰ ਬਣਾਇਓ।